ਮੈਂ ਆਕਸੀਟੇਸ਼ਨ ਇੰਤਜ਼ਾਮ ਕਰਦਾ ਲੋ ਕਹਿਣਾ ਭੈਣ ਭਾਈਆਂ ਨੂੰ ਵੀ ਮੈਨੂੰ ਦਿਓ ਵੀ ਰਿਸ਼ਤੇਦਾਰ ਨੂੰ ਕੋਈ ਵੀ ਮੇਰੇ ਕੋਲ ਜਿੰਨੇ ਕੋਈ ਕਰਨਗੇ ਤੁਹਾਡੇ ਰਿਸ਼ਤੇਦਾਰ ਹੈਲਪ ਇੰਨਾ ਕਿ ਤਾ 40 ਦਾ ਤੁਹਾਨੂੰ ਕਰਨਾ ਪੈਣਾ ਆ ਤੇ ਚਲੋ ਰਿਸ਼ਤੇਦਾਰਾਂ ਨੂੰ ਜੋ ਜਿੰਨੀ ਕੋ ਹੋ ਜੇ ਹੋ ਸਕੇ ਮੇਰੀ ਕਬੂਲ ਕਰ ਲਿਓ ਥੋੜੀ ਬਹੁਤੀ ਘੱਟ ਵੱਧ ਹੋਈ ਕਿ ਨਾ ਮੇਰੀ ਕਬੂਲ ਕਰ ਲਿਓ ਪੁੱਤ ਮੈਂ ਕਿਹਾ ਮੈਨੂੰ ਇੰਨਾ ਮੈਂ ਬਹੁਤ ਹਾਂਜੀ ਰਾਜੇ ਜੀ ਦੇਖੋ ਮੈਂ ਤੁਹਾਡੀ ਕਬੂਲ ਲੂੰਗਾ ਇੱਕ ਅੱਧੀ ਘੱਟ ਥੋੜੀ ਬਹੁਤ ਘੱਟ ਇਹ ਨਾਲ ਹੋਵੇ ਤੁਸੀਂ ਅੱਧੋ ਅੱਧੀ ਰਾਜਾ ਨਹੀਂ ਆਇਆ ਨਹੀਂ ਕਰਦੇ ਐ ਨਹੀਂ ਮੈਂ ਕਰਦਾ ਸਾਨੂੰ ਨਹੀਂ ਟੁੱਗਣਾ ਕਿਉਂਕਿ ਫਿਰ ਮੇਰੇ ਉੱਤੇ ਵੀ ਤਲਵਾਰ ਧਰੀ ਹੁੰਦੀ ਆ ਮੈਂ ਇਹ ਚੀਜ਼ਾਂ ਨਹੀਂ ਕਰ ਸਕਦਾ ਕਿਉਂਕਿ ਮੇਰਾ ਹਿੱਸਾ ਚਲ ਜਾਣਾ ਹੈ ਨਹੀਂ ਮੈਂ ਕੋਈ ਗੱਲ ਨਹੀਂ ਤੁਸੀਂ ਕਬੂਲ ਕਰ ਲਿਓ ਜਿੰਨੀ ਕਿ ਮੇਥੋਂ ਹੋਊ ਵਾਤੇ ਵਾਤੇ ਮੈਂ ਕਰ ਲੂੰ ਤੇ ਮੈਂ ਆ ਕਹਿ ਦੇਣਾ ਵੀ ਭਾਈ ਭਾਈ ਸਾਨੂੰ ਬੱਚਾ ਤੁਰਨ ਲੱਗੇ ਤੁਰਨ ਲੱਗੇ ਤੋਂ ਪਹਿਲਾਂ ਮੈਂ ਪੁੱਛੂੰਗਾ ਕਿੰਨਾ ਹੋਇਆ ਜੇ ਕਬੂਲ ਹੁੰਦਾ ਹੋ ਫੇਰ ਕਰੂੰ ਨਹੀਂ ਤੁਰਨ ਦਾ ਤੁਹਾਡੇ ਦਾ ਘਰੋਂ ਕੋਈ ਫਾਇਦਾ ਨਹੀਂ ਹੋਣਾ ਠੀਕ ਆ ਕੋਈ ਨਹੀਂ ਪੁੱਛ ਤੇ ਦੂਜੀ ਗੱਲ ਇਹ ਆ ਜੀ ਇਹ ਕਬੂਲ ਤਾਂ ਹੋਊਗੀ ਜੇ ਹੁਣ ਤੁਹਾਨੂੰ ਦੇਖੋ ਤੁਹਾਡੇ ਨਾਲ ਕਿੱਥੇ ਤੱਕ ਆ ਗਿਆ ਪਹਿਲੀ ਗੱਲ ਤਾਂ ਮੈਨੂੰ ਅੱਛਾ ਕੱਟ ਗਿਆ ਮੇਰੀ ਗੱਲ ਘਟੀ ਜਾਣਾ ਤੁਹਾਨੂੰ ਤੁਹਾਨੂੰ ਪਹਿਲੀ ਗੱਲ ਪੁਲਿਸ ਰੋਕ ਲਈ ਪਈ ਆ ਮੈਂ ਤਾਂ ਛੱਡੀ ਜਾਣਾ ਮੈਨੂੰ ਭਲੇਖਾ ਲੱਗਾ ਸੀ ਬੰਦੇ ਗਲਤ ਦਾ ਤੁਸੀਂ ਬੰਦੇ ਠੀਕ ਆ ਜਿੱਦਾ ਵੀ ਆ ਅਸੀਂ ਤਾਂ ਕੰਮ ਕਰਨ ਵਾਲੇ ਬੰਦੇ ਆ ਵੀਰ ਮੈਂ ਤਾਂ ਤੇਰੇ ਸਾਹਮਣੇ ਜੇ ਤੂੰ ਦੇਖੇ ਕਿਸੇ ਤੋਂ ਪਤਾ ਲੈ ਲਈਂ ਅਸੀਂ ਤਾਂ ਖੇਤੀ ਕਰਦਾਂ ਵਾਲੇ ਬੰਦੇ ਆ ਕੋਈ ਨਾ ਜੀ ਚਲੋ ਜਿੰਨਾ ਸਾਡਾ ਕੰਮ ਹੈ ਕਰੀ ਜਾਣਾ ਕਿਉਂਕਿ ਇਹ ਕੰਮ ਮੇਰਾ ਕੋਈ ਇਕੱਲੇ ਦਾ ਨਹੀਂ ਸਾਨੂੰ ਤਾਂ ਉੱਪਰੋਂ ਸਾਡਾ ਕੰਮ ਹੈ ਸਾਨੂੰ ਉੱਪਰੋਂ ਕੰਮ ਆਉਂਦਾ ਹੁੰਦਾ ਸਾਨੂੰ ਕਰਨਾ ਪੈਂਦਾ ਹੈ ਤੇ ਅਸੀਂ ਕਰ ਰਹੇ ਹਾਂ ਮੈਂ ਸਿਰਫ ਵਿਚਾਰੇ ਗੱਲ ਕਰਨ ਆਇਆ ਮੇਰਾ ਹੋਰ ਕੋਈ ਵਿੱਚ ਰੋਲਾ ਰੱਬਾ ਨਹੀਂ ਮੈਂ ਸਿਰਫ ਵਿਚਾਰੇ ਗੱਲ ਕਰਨ ਆਇਆ ਠੀਕ ਤੇ ਪਰ ਜਿਹੜੀ ਪੁਲਿਸ ਆ ਉਹ ਤੁਹਾਨੂੰ ਰੋਕਣੀ ਪੈਂਦੀ ਹੈ ਮੈਂ ਤਾਂ ਸਿਰਫ ਚਲੋ ਮੈਂ ਤਾਂ ਜਿਸ ਨੂੰ ਪਹਿਲਾਂ ਵੀ ਕਹਿ ਦਿੱ ਮੈਂ ਤਾਂ ਜ਼ੋਰ ਲਾਤਾ ਮੈਂ ਸਭ ਨੂੰ ਕਹਤਾ ਭਾਈ ਵੀ ਪੁਲਿਸ ਨੂੰ ਰੋਕ ਦਿਓ ਵੀ ਮੇਰਾ ਨਿਸ਼ਾਨ ਨਾ ਹੋ ਜੇ ਵੀ ਤੁਸੀਂ ਰੁਕੋ ਮੈਂ ਕਿ ਨਹੀਂ ਫਿਰ ਤਾਂ ਦੇਖੋ ਜੀ ਪੈਸੇ ਵੀ ਵਧਣਗੇ ਤੇ ਜਵਾਕ ਵੀ ਨਹੀਂ ਛੇਤੀ ਮਿਲਣਾ ਫਿਰ ਬਹੁਤ ਲੰਬੀ ਚੀਜ਼ ਜਾਊਗੀ 12 ਵਜੇ ਕਿੰਨਾ ਟਾਈਮ ਤਾਂ ਥੋੜਾ ਹੀ ਮੈਨੂੰ ਹੁਣ ਕਿਸੇ ਨਾਲ ਸੰਪਰਕ ਕਰੂੰ ਮੈਂ ਤਾਂ ਹੀ ਰੋਕਾਂਗੇ ਥੋੜਾ ਤੁਸੀਂ ਟਾਈਮ ਵਾਧ ਦੇ ਦਿਓ ਚਲੋ ਜੀ ਮੈਂ 12:30 ਦਾ ਦੇ ਦਿੰਦਾ ਕਿਸੇ ਨੂੰ ਫੋਨ ਕਰੋ 1:00 ਵਜੇ ਦਾ ਟਾਈਮ ਦੇ ਦਿਓ ਮੈਂ ਇੰਨੀ ਜੇ ਰੁਕਦੀ ਵੀ ਹੁਣ ਕਾਹ ਫੋਨ ਕਰਾਂ ਜੇ ਤੱਕ ਤਾਂ ਪੁਲਿਸ ਕਹਿੰਦੀ ਹੈ ਕਿ ਅਸੀਂ ਬੰਦਿਆਂ ਦੀ ਪਛਾਣ ਲੱਭਾਂਗੇ ਨਹੀਂ ਜੀ ਸਾਨੂੰ ਤਾਂ ਕਿਸੇ ਨੇ ਨਹੀਂ ਕਿਹਾ ਵੀ ਲੱਭਾਂਗੇ ਉਹਦੇ ਕੋਲ ਕੋਈ ਹੋਣ ਪਰਮੈਸ਼ਨ ਨਹੀਂ ਸਾਹ ਹੈ ਦੋਨੋਂ ਦੋਨੋਂ ਮੈਂ ਸਹੀ 12:30 ਤੱਕ ਦਾ ਬਸ ਟਾਈਮ ਦਿੱਤਾ ਇਹ ਤੋਂ ਵੱਧ ਕੋਈ ਨਹੀਂ ਪੁਲਿਸ ਸਾਰੀ ਤੁਹਾਨੂੰ ਮੋੜ ਨਹੀਂ ਪੈਣੀ ਆ ਹੁਣ ਜਿੰਨਾ ਫੋਨ ਕਰ ਸਕਦੇ ਹੋ ਤੁਸੀਂ ਕਰੋ ਚਲੋ ਜਿਹੜੇ ਸਾਡੇ ਬੰਦੇ ਨੇ ਮੈਂ ਉਹਨਾਂ ਨੂੰ ਕਹਿ ਦੇਣਾ ਭਾਈ ਮੁੜਿਓ ਤੇ ਬਾਕੀ ਪੁਲਿਸ ਵਾਲੇ ਜਿਹਨੇ ਉਹਨਾਂ ਨੂੰ ਕਹਿ ਦੇਣ ਇਕਤਿਆਰ ਮੁੜਿਆ ਤੇ ਹੋਰ ਵੀ ਕੋਈ ਜੋ ਵੀ ਜਾਣ ਪਛਾਣ ਦੇ ਸਾਰਿਆਂ ਨੂੰ ਮੋੜਨਾ ਪੈਣਾ ਤੇ ਦੂਜੀ ਗੱਲ ਉਸ ਤੋਂ ਬਾਅਦ ਪੁਲਿਸ ਵੀ ਗੱਜਰ ਮਾਜਰੀ ਨੇ ਲਾਈ ਆ ਤੇ ਉਹਦੇ ਤੋਂ ਹੀ ਹਟਣੀ ਉਹਨੂੰ ਕਹੋ ਸਾਰੀ ਵਾਪਸ ਲਾ ਤੁਸੀਂ ਉਹਨੂੰ ਇਹ ਕਹਿਣਾ ਹੈ ਉਹ ਬੱਚਾ ਦੇਣ ਨੂੰ ਮੰਨ ਗਿਆ ਬਿਨਾਂ ਪੈਸਿਆਂ ਤੋਂ ਉਹ ਬੱਚਾ ਤਾਂ ਮੋੜਨਗੇ ਜੇ ਇਹ ਫਾਈਲ ਇੱਥੇ ਹੀ ਅੱਜ ਬੰਦ ਹੁੰਦੀ ਆ ਠੀਕ ਇਹ ਫਾਈਲ ਦੁਬਾਰਾ ਨਹੀਂ ਖੁੱਲਣੀ ਚਾਹੀਦੀ ਠੀਕ ਹੈ ਜੇ ਬੰਧ ਹੋਊ ਤਾਂ ਛੱਡਾਂਗੇ ਨਹੀਂ ਸਾਡੇ ਕੋਲ ਮੌਕੇ ਇਹ ਤਾਂ ਨਹੀਂ ਆਉ ਅਸੀਂ ਪੈ ਤਾਂ ਇੱਕੋ ਹੀ ਰਹਿਣਾ ਹੈ ਮੈਨੂੰ ਤਾਂ ਦੇਖੋ ਮੇਰੇ ਮੇਰੇ ਤਾਂ ਮੈਂ ਤਾਂ ਵਿਚ ਵਿਚਾਲੇ ਪਿਸ ਗਿਆ ਕਹਿੰਨਾ ਮੈਂ ਤਾਂ ਨਾ ਕਰਨ ਵਾਲਾ ਇੰਨੇ ਜੋਗਾ ਹੈ ਨਹੀਂ ਸੀ ਹੁਣ ਨਾ ਤਾਂ ਮੈਂ ਗੱਜੇ ਮਾਜਰੀਨ ਜਾਣਾ ਨਾ ਹੋਰ ਮੈਂ ਤਾਂ ਗਰੀਬ ਆਦਮੀ ਵਿਚ ਵਿਚਾਲੇ ਪੈਸ ਗਿਆ ਮੈਂ ਤਾਂ ਕਹੀ ਜਾਂਦਾ ਵੀ ਭਾਈ ਇਹਨੂੰ ਰੋਕ ਦਿਓ ਮੇਰਾ ਕੋਈ ਐਡੀ ਪਹੁੰਚ ਨਹੀਂ ਹੈ ਕਿ ਇਹ ਆਪਦੇ ਆਪ ਕਰਾ ਰਿਹਾ ਉਹ ਕੋਈ ਸਟੈਂਡ ਲੈ ਗਿਆ ਮੈਂ ਤਾਂ ਕਹੀ ਜਾਂਦਾ ਹਾਂ ਠੀਕ ਆ ਮੈਂ ਮੰਨ ਗਿਆ ਤੁਹਾਡੀ ਜਿਹੜੀ ਤੁਸੀਂ ਫੈਲ ਬੰਦ ਕਹਿੰਦੇ ਹੋ ਕਿ ਮੈਂ ਦੇਖੋ ਕਿਵੇਂ ਕਰਾਉਂਗਾ ਕੀ ਕਰੂੰਗਾ ਮੇਰੇ ਹੱਥ ਵਿੱਚ ਕੀ ਆ ਆਮ ਬੰਦੇ ਦੇ ਨਹੀਂ ਨਹੀਂ ਇਹ ਤਾਂ ਜੇ ਅੱਜ ਤੋਂ ਬਾਅਦ ਤੋਂ ਅੱਜ ਤੋਂ ਬਾਅਦ ਜੇ ਰੋਣਾ ਨਹੀਂ ਛੜਨਾ ਚਾਹੀਦਾ ਤੇ ਇਹ ਇਹ ਗੱਲ ਇੱਥੀ ਮੁੱਕੂਗੀ ਮੁੱਕਣੀ ਅੱਜ ਛੱਡੋ ਹੁਣੀ ਬਸ 12 1 ਵਜੇ ਤੱਕ ਇਹ ਕਹਾਣੀ ਮੁੱਕਣੀ ਚਾਹੀਦੀ ਹੈ ਤਾਂ ਤੁਹਾਨੂੰ ਬੱਚਾ ਮਿਲੂਗਾ ਠੀਕ ਹੈ ਜੀ ਹੁਣ ਮੈਂ ਲਾਉਣਾ ਜੋ ਰੱਬ ਦੇ ਵੱਲੋਂ ਤੁਸੀਂ ਮੈਂ ਤੁਸੀਂ ਮੇਰੇ ਨਾਲ ਇੰਨਾ ਜੋਰ ਲਾ ਕੇ ਤੁਸੀਂ ਮੈਨੂੰ ਕਿੱਥੋਂ ਕਿੱਥੇ ਲੈ ਆਏ ਹਾਂ ਹੁਣ ਤੁਸੀਂ ਥੋੜਾ ਜਿਹਾ ਰੋਣਾ ਨਾਲ ਲਾਓ ਆਪਾਂ ਲਾਉਣੇ ਜੀ ਠੀਕ ਕਿ ਜੇ ਮੈਨੂੰ ਕਿਤੇ ਵੀ ਕਿਉਂਕਿ ਦੇਖੋ ਮੈਨੂੰ ਖਾਵਰ ਆਈ ਜਾਂਦੀ ਆ ਜਿੱਥੇ ਮੈਨੂੰ ਚਲਾਕੀ ਹੁੰਦੀ ਦੇਖੀ ਉੱਥੇ ਮੈਂ ਆਪ ਮੈਂ ਪਾਰਟੀ ਮਾਰ ਜਾਣਾ ਨਹੀਂ ਅਸੀਂ ਕੋਈ ਚਲਾਕੀ ਨਹੀਂ ਮੈਂ ਨਹੀਂ ਕੋਈ ਚਲਾਕੀ ਕਰਦਾ ਬੱਸ ਮੈਂ ਤਾਂ ਦੇਖ ਮੈਨੂੰ ਬੱਚੇ ਨਾਲ ਪਿਆਰ ਆ ਕੀ ਆ ਤੂੰ ਦੇਖ ਐ ਤਾਂ ਸੋਚ ਮੇਰੇ ਇਹ ਬਸਦ ਤੋਂ ਬਾਹਰ ਗੱਲ ਜਿਹੜੀ ਹੋ ਗਈ ਕਿ ਨਾ ਪੁਲਿਸ ਨੂੰ ਮੈਂ ਕਿਹਨੂੰ ਕਹਾ ਬਾਈ ਤੁਸੀਂ ਘਰੇ ਬੈਠੋ ਮੈਂ ਕਹਿਣਾ ਗੱਜਨ ਮਾਜਰੇ ਨੂੰ ਕਿ ਕਿਸੇ ਬੰਦੇ ਰਾਹੀਂ ਜ਼ੋਰ ਕੋ ਨਾ ਕਹੋ ਜੀ ਬਈ ਉਹ ਮੋੜਨ ਨੂੰ ਬੱਚਾ ਮਾਰਨ ਗਿਆ ਸਿਰਫ ਤਾਂ ਕਰਕੇ ਜੇ ਗੱਲ ਮੁੱਕਦੀ ਆ ਠੀਕ ਆ ਮੈਂ ਮੈਂ ਕਹੋ ਨਾ ਜੇ ਨਹੀਂ ਮੁੱਕਦੀ ਠੀਕ ਹੈ ਠੀਕ ਕੋਈ ਗੱਲ ਨਹੀਂ ਓਕੇ ਇਹ ਕਹਿ ਰਹੇ ਨੇ ਸਰਾਸਰ ਗਲਤ ਨਹੀਂ ਇਸ ਦਾ ਬੱਚੇ ਨੂੰ ਇਲਾਕੇ 'ਚ ਮਤਲਬ ਪਾਲ ਕਰ ਰਹੇ ਸੀ ਬੱਚੇ ਦੀ ਤੇ ਅਸੀਂ 2-3 ਵਜੇ ਦੇ ਨੂੰ ਫਿਰ ਘਰੇ ਵੀ ਆ ਗਏ ਸੀਗੇ ਮਤਲਬ ਜਦ ਸਾਡੀ ਪੈਸਿਆਂ 'ਚ ਉਹਨਾਂ ਨਾਲ ਗੱਲ ਮੁੱਕ ਗਈ ਸੀ ਤੇ ਪੈਸੇ ਤਿਆਰ ਕਰੇ ਹੋਏ ਸੀਗੇ ਵੀ ਚਲੋ ਪੈਸੇ ਦਮਾ ਗਏ ਬੱਚਾ ਲਮਾ ਗਏ ਸੀ ਤੇ ਉਦੋਂ ਬਾਅਦ ਜੋ ਕਾਰਵਾਈ ਪੁਲਿਸ ਦੀ ਹੋਈ ਹੈ ਜੀ ਉਹ ਪੁਲਿਸ ਨੂੰ ਪਤਾ ਉਹ 'ਚ ਆਪਣੀ ਦੀ ਕੋਈ ਵੀ ਇਨਵੋਲਵਮੈਂਟ ਨਹੀਂ ਹੈਗੀ ਇਹ ਵੀ ਹੋਣਾ ਅਸੀਂ ਤਾਂ ਜੀ ਘਰੇ ਬੈਠੇ ਆਂਗੇ ਸਾਨੂੰ ਹੁਣ ਕੀ ਪਤਾ ਕੀ ਹੋ ਰਿਹਾ ਪੁਲਿਸ ਕੀ ਕਾਰਵਾਈ ਕਰ ਰਹੀ ਹੈ ਇਹ ਰੋਗ ਸਰਾਸਰ ਗਲਤ ਨੇ ਜੀ ਹਾਂਜੀ ਅਸੀਂ ਤਾਂ ਇਹ ਘਰੇ ਬੈਠੇ ਆਂਗੇ ਸਾਡਾ ਦਾ ਸਮਾਂ ਬੱਚਾ ਉਹਨਾਂ ਨੇ ਚੱਕਿਆ ਤੇ ਅਸੀਂ ਤਾਂ ਪੈਸੇ ਤਿਆਰ ਕੀਤੇ ਹੋਏ ਸੀਗੇ ਉਹਨਾਂ ਨੂੰ ਦੇਣ ਵਾਸਤੇ ਹਾਂਜੀ ਮਤਲਬ ਇਹ ਉਹਦੇ ਨਾਲ ਜੀ ਸਾਡਾ ਕੀ ਲਾਗਾ ਤੇ ਗਾਇਸ ਤਾਂ ਘਰੇ ਬੈਠੇ ਆਂ ਪੁਲਿਸ ਜੋ ਕਾਰਵਾਈ ਕਰ ਰਹੀ ਆ ਆਪਣੇ ਪੱਧਰ ਤੇ ਕਰ ਰਹੀ ਸੀ ਹਾਂਜੀ ਪਰਿਵਾਰ ਨੂੰ ਸੁਨੇਹਾ ਲਾਇਆ ਗਿਆ ਸੀ ਉਹ ਕਹਿੰਦੇ ਵੀ ਅਸੀਂ ਆਉਦੇ ਵੱਖਰਾ ਤੌਰ ਤੇ ਆ ਬਾਅਦ ਤੁਸੀਂ ਆਪਣਾ ਵਿਊ ਰੱਖਾਂਗੇ ਉਹਨਾਂ ਨੇ ਰੱਖਣਾ ਉਹ ਰੱਖ ਸਕਦੇ ਆ ਜੀ ਸਾਡੇ ਕੋਲ ਇੱਕ ਵਾਰੀ ਮੈਸੇਜ ਨਾਲ ਲਗਾਏਗਾ ਪੰਚਾਇਤ ਕੀ ਸੋਚ ਕੋ ਪੰਚਾਇਤ ਤਾਂ ਸਾਂਝੀ ਪੰਚਾਇਤ ਹੁੰਦੀ ਹੈ ਜੀ ਸਾਨੂੰ ਦੋਵੇਂ ਕੋਜੇ ਨਹੀਂ ਪਰ ਜੋ ਬੰਦਾ ਕੋਈ ਗੁਨਾਹ ਕਰਦਾ ਉਹਦੇ ਵਿੱਚ ਪੰਚਾਇਤ ਦਾ ਕੋਈ ਮੋਲ ਨਹੀਂ ਹੈਗਾ ਜੀ ਉਹਨੇ ਕਿਉਂ ਕਰਿਆ ਕੀ ਕਾਰਨ ਬਣਿਆ ਉਹਦਾ ਕਰਨ ਦਾ ਦੇਖੋ ਫੈਮਲੀ ਵਧੀਆ ਇਹ ਨਹੀਂ ਕਹਿੰਦੇ ਕੋਈ ਕਿਸਕ ਫੈਮਲੀ ਆ ਪਹਿਲਾਂ ਇੱਧਰ ਪੂਰੇ ਹੈਗਾ ਸੀ ਬੱਚਾ ਠੀਕ ਸੀ ਜਦੋਂ ਬਾਹਰ ਗਿਆ ਕੀ ਹੋ ਗਿਆ ਕੀ ਨਹੀਂ ਹੋਇਆ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਅਸੀਂ ਤੁਹਾਨੂੰ ਮੈਨੂੰ ਕੀ ਪ੍ਰੇਸ਼ਾਨੀਆਂ ਆਈਆਂ ਇਹਨਾਂ ਨੂੰ ਕੀ ਜ਼ਰੂਰਤ ਪਈ ਉਹਨੂੰ ਉਹਨੇ ਇਹ ਕੰਮ ਕਿਉਂ ਕੀਤਾ ਨੇ ਬਾਹਰ ਜਾਣ ਤੋਂ ਬਾਅਦ ਕੀ ਹੋਇਆ ਉਹਦੇ ਨਾਲ ਉੱਥੇ ਕੀ ਘਟਨਾ ਵਾਪਰੀ ਉਹਦੇ ਬਾਰੇ ਕੀ ਕਹਿ ਸਕਦੇ ਅਸੀਂ ਬਿਨਾ ਸਬੂਤਾਂ ਤੋਂ ਤਾਂ ਕੋਈ ਆਪਾਂ ਗੱਲ ਕਿਸੇ ਨੂੰ ਕਹਿ ਨਹੀਂ ਸਕਦੇ ਉਹ ਗਲਤਾਂ ਗੱਲ ਕਰਨੀ ਹੈ ਜੋ ਪੁਲਿਸ ਦਾ ਮੈਟਰ ਹੈ ਜੀ ਉਹ ਪੁਲਿਸ ਆਪਣੀ ਆਵਦੇ ਤਰੀਕੇ ਨਾਲ ਤਫਤੀਸ਼ ਕਰ ਰਹੀ ਹੈ ਹਾਈ ਕੋਰਟ 'ਚ ਇਹਨਾਂ ਦਾ ਕੇਸ ਚੱਲ ਰਿਹਾ ਜੋ ਸੱਚ ਉਹ ਸਾਹਮਣੇ ਆਈ ਜਾਣਾ ਜੀ ਨਹੀਂ ਅਸੀਂ ਬਿਲਕੁਲ ਰਾਤ ਨੂੰ ਅਸੀਂ 2 ਵਜੇ ਮੁੜ ਕੇ ਆਇਆ ਸੁਬਾ ਫਿਰ ਅਸੀਂ ਅ 4 ਵਜੇ ਫੇਰ ਵਾਪਸ ਜਿ ਲੱਭਣ ਲੱਗ ਗਿਆ ਸਾਨੂੰ ਮਤਲਬ ਇਹਨਾਂ ਨੇ 1 ਕ ਵਜੇ ਜਰੂਰ ਕਾਲ ਕੀਤਾ ਵੀ ਆਪਣ ਮੇਰੀ ਆਪਣੀ ਗੱਲ ਪੈਸਿਆਂ ਚ ਗੱਲ ਹੋ ਗਈ ਆ ਵੀ ਤੁਸੀਂ ਪਿੱਛੇ ਵਾਪਸ ਮੁੜਿਓ ਹਣਾ ਕਿ ਹੁਣ ਤੁਸੀਂ ਲੱਭਿਓ ਹੋਰ ਨਾ ਲੱਭਿਓ ਤੇ ਗੱਲ ਨਿਬੜ ਗਈ ਆਪਣੀ ਪੈਸਿਆਂ ਚ ਵੀ ਤੁਸੀਂ ਘਰ ਵਾਪਸ ਆ ਜਿਓ ਅਸੀਂ ਉੱਥੋਂ ਹੀ ਅਮਰਗੜ ਤੋਂ ਅਸੀਂ ਵਾਪਸ ਘਰ ਆ ਗਏ ਮਤਲਬ ਉਸ ਤੋਂ ਬਾਅਦ ਅਸੀਂ ਪਿੱਛੇ ਨਹੀਂ ਗਏ ਪੁਲਿਸ ਦੀ ਜੋ ਆਪਣੀ ਕਾਰਵਾਈ ਸਿਰ ਕਰ ਰਹੀ ਸੀ ਪੁਲਿਸ ਤੱਕ ਇਹਨੂੰ ਦੱਸਦੀ ਨਹੀਂ ਹੁੰਦੀ ਕੀ ਕਰਨਾ ਅਸੀਂ ਜਾਂ ਕਿੱਥੇ ਜਾਣੇ ਆ ਕੀ ਟਰੈਕ ਕਰਦੇ ਆ ਉਦੇ ਬਾਰੇ ਨਾ ਸਾਨੂੰ ਨੌਲੇਜ ਇਹਦੇ ਬਾਰੇ ਕੋਈ ਉਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਗੱਲ ਇਹ ਹੈ ਵੀ ਅਮਰਤਧਾਰੀ ਹੈਗਾ ਸੀ ਅਮਰਤਧਾਰੀ ਕੋਲੋਂ ਆਸ਼ਤਾ ਕੀਤੀ ਨਹੀਂ ਜਾਂਦੀ ਇਹੀ ਜੀ ਵੀ ਬੰਦਾ ਇਸ ਲੋਟ ਕਰੂਗਾ ਪਰ ਹੁਣ ਤਾਂ ਕੀਤਾ ਉਹਨੇ ਕਿ ਨਾ ਮਤਲਬ ਆਪਾਂ ਕੀ ਮੰਨ ਲਈਏ ਵੀ ਅਮਰਤ ਸਕੇ ਹੋਏ ਸੀ ਅਮਰਤ ਸਕੇ ਵਾਲੇ ਬੰਦੇ ਨੂੰ ਤਾਂ ਮਤਲਬ ਜਿਵੇਂ ਕਹਿੰਦੇ ਨੇ ਕੋਈ ਕੁੱਤੇ ਦੀ ਛੋਟੀ ਮਾਰਨੀ ਵੀ ਔਖੀ ਲੱਗਦੀ ਆ ਤੇ ਹੁਣ ਜਦੋਂ ਉਹਨੇ ਕੀਤਾ ਹੁਣ ਤਾਂ ਸਾਰੀ ਉਹਦੀ ਆਵਾਜ਼ ਪਛਾਣ ਆ ਗਈ ਗੱਲ ਇਹ ਅਜੇ ਲੋੜਤਾ ਹੁਣ ਤੁਸੀਂ ਦੇਖੋ ਵੀ ਇਕਲੌਤਾ ਦਾ ਬੇਟਾ ਸੀ ਪਰ ਗੱਲ ਇਹ ਆ ਵੀ ਹੁਣ ਲੋੜਤਾ ਉਹਨਾਂ ਦੇ ਕੋਲ ਇੱਕ ਕਿੰਨਾ ਕ ਜਿਹੜਾ ਕਾਰੋਬਾਰ ਸੀ ਮੈਂ ਵੀ ਮਾਲੀ ਸਾਹਿਬ ਦੀ ਇੱਕ ਇੰਟਰਵਿਊ ਸੁਣੀ ਆ ਉਹ ਕਹਿੰਦੇ ਨੇ ਵੀ ਵੀ ਉਹਨਾਂ ਦਾ ਘਰ-ਬਾਰ ਵਧੀਆ ਸੀ ਉਹ ਕਿਸੇ ਨੇ ਵੀਡੀਓ ਚਲਾਤੀ ਵੀ ਘਰ-ਬਾਰ ਦੇਖ ਲਿਆ ਕੋਈ ਹੋਰ ਕੋਈ ਐਡਾ ਆਮਦਨ ਦਾ ਸੋਰਸ ਤਾਂ ਉਹਨਾਂ ਕੋਲ ਹੈ ਨਹੀਂ ਸੀ ਕਿਲਾ ਡੇਢ ਕਿਲਾ ਜ਼ਮੀਨ ਹੈ ਤੇ ਹੋਰ ਕੋਈ ਡੰਗਰ ਪਸ਼ੂ ਵੀ ਨਹੀਂ ਰੱਖਦੇ ਵੀ ਜਿਹਦੀ ਕੋਈ ਆਮਦਨ ਹੋਵੇ ਤੇ ਠੇਕੇ ਤੇ ਲੈ ਕੇ ਜ਼ਮੀਨ ਠੇਕੀਗਾਰ ਖੇਤੀ ਕਰਦੇ ਨੇ ਤੇ ਪੈਸੇ ਚੱਕ ਕੇ ਕੁਛ ਉਹਨੂੰ ਬਾਹਰ ਭੇਜਿਆ ਦੀ ਪੈਸੇ ਦੀ ਉਹਨਾਂ ਨੂੰ ਲੋੜ ਏ ਤੇ ਮੂਰੇ ਵਿਆਹ ਉਹਦਾ ਆ ਕੇ ਇੱਥੇ ਪਾਰਟੀ ਰੱਖੀ ਦੀ ਕਹਿੰਦੇ ਵਿਆਹ ਤੇ ਵੀ ਸੁਣਦੇ ਤੇ ਵੀ ਤਕੜੇ ਪੈਸੇ ਲਾਉਣੇ ਨੇ ਹੁਣ ਪੈਸਾ ਉਧਰ ਆਪਾਂ ਨੂੰ ਪਤਾ ਹੀ ਆ ਵੀ ਕੈਨੇਡਾ 'ਚ ਬੱਚਿਆਂ ਦੇ ਕੀ ਹਾਲਾਤ ਨੇ ਪੈਸਾ ਬਣਦਾ ਹੈ ਨਹੀਂ ਇੰਨਾ ਪੈਸਾ ਹੁਣ ਆ ਕੇ 20 ਲੱਖ ਖਰਚ ਦਾ ਉਹ ਗਹਿਣੇ ਵੀ ਦੱਸਦੇ ਨੇ ਵੀ ਅਸੀਂ ਗਹਿਣੇ ਬੁੱਕ ਕਰਾਏ ਹੋਏ ਤੇ ਵੀ ਉਹ ਪੈਸਾ ਉਹਨੂੰ ਕਿੱਥੋਂ ਆਉਣਾ ਸੀ ਗੱਲ ਤਾਂ ਇਹ ਆ ਵੀ ਉਹਨੇ ਇਹੀ ਸੋਚਿਆ ਵੀ ਮੈਂ ਕਿਵੇਂ ਨਾ ਕਿਵੇਂ ਸਾਡੇ ਪਰਿਵਾਰ ਵਾਰੇ ਉਹਨੂੰ ਭੇਜ ਤੀ ਵੀ ਐਸ ਲੁੱਟ ਮੇ ਬਣਾ ਲਾਂ ਪੈਸੇ ਲਗਭਗ ਪੈਸੇ ਬਿਲਕੁਲ ਜੀ ਪੈਸਿਆਂ ਲਈ ਸਭ ਤੋਂ ਪੈਸੇ ਮੰਗੇ ਨੇ ਪੈਸਾ ਲਈ ਇਹ ਕੀਤਾ ਹੋਰ ਤਾਂ ਕੋਈ ਮਤਲਬ ਮਸਲਾ ਨਹੀਂ ਸੀ ਬੜਾ ਪਿਆਰ ਹੈ ਵਧੀਆ ਪਿਆਰ ਸੀ ਕਿਹਾ ਜਾਂਦਾ ਵੀ ਬਾਹਰ ਨਹੀਂ ਜੀ ਉਹੀ ਕਹਿੰਦਾ ਬੱਚੇ ਨੂੰ ਅਸੀਂ ਪੁੱਛਿਆ ਸੀ ਕਹਿੰਦਾ ਵੀ ਨਹੀਂ ਕੋਈ ਪਾਠ ਨਹੀਂ ਕਰਾਇਆ ਜੀ ਕਹਿੰਦਾ ਤੇ ਰੱਖਿਆ ਉਹਨੂੰ ਗੱਲ ਇਹ ਆ ਵੀ ਰਾਤ ਨੂੰ ਗੱਡੀ 'ਚ ਹੀ ਰੱਖਿਆ ਤੇ ਜਦ ਰਾਤ ਨੂੰ ਲੈ ਗਏ ਨੇ ਇੱਥੋਂ ਮਤਲਬ ਹਨੇਰਾ ਜਦੋਂ ਅਸੀਂ ਮਗਰ ਪੈ ਗਏ ਆ ਜਦ ਦਿਨ ਸੀ ਥੋੜਾ ਜਿਹਾ ਸਵੇਰੇ 6:00 ਵਜੇ ਸੀ ਤੇ ਉਹਦੇ ਮਾੜ ਥੋੜੀ ਦੇਰ ਬਾਅਦ ਹਨੇਰਾ ਹੋ ਗਿਆ ਜਾ ਕੇ ਬੱਚੇ ਨੂੰ ਪਤਾ ਨਹੀਂ ਕੀ ਕੋਈ ਗੋਲੀ ਦਿੱਤੀ ਜਾਂ ਕਹਿੰਦੇ ਨੇ ਬੁਖਾਰ ਵੀ ਹੋਇਆ ਤੇ ਬੁਖਾਰ ਦੀ ਦਿੱਤੀ ਜਾਂ ਕੋਈ ਨਸੇ ਬੱਚਾ ਤਾਂ ਫਿਰ ਸੌਂ ਗਿਆ ਉਹਨੂੰ ਕੁਝ ਨਹੀਂ ਖਾਣ ਪੀਣ ਨੂੰ ਦਿੱਤਾ ਅਸੀਂ ਪੁੱਛਿਆ ਦੀ ਦੁਕਾਨ ਪਿੰਡ ਨੂੰ ਕੁਝ ਦਿੱਤਾ ਤੈਨੂੰ ਕੋਈ ਰਾਤ ਨੂੰ ਜਾਂ ਹੋਰ ਕਹਿੰਦਾ ਨਹੀਂ ਕੀ ਤਵੇ ਤਾਂ ਵੀ ਖਤਰਾ ਵਾਂ ਖਾਤਰੇ ਵਾਲੀ ਗੱਲ ਤਾਂ ਜੀ ਉਹਨਾਂ ਨੂੰ ਸਾਡੇ ਤੋਂ ਕੀ ਖਤਰਾ ਹੁਣ ਖਤਰਾ ਤਾਂ ਸਾਨੂੰ ਆ ਸਾਡੇ ਤੇ ਉਹ ਦੋਸ਼ ਲਗਾ ਰਹੇ ਨੇ ਵੀ ਪੈਸੇ ਦੇ ਕੇ ਸਾਡਾ ਮੁੰਡਾ ਮਰਵਾਤਾ ਇਹਨਾਂ ਨੇ ਹੁਣ ਮਤਲਬ ਖਤਰਾਂ ਤਾਂ ਸਾਨੂੰ ਹੋ ਗਿਆ ਵੀ ਸਾਡਾ ਕੋਈ ਨੁਕਸਾਨ ਕਰ ਸਕਦੇ ਨੇ ਹੁਣ ਅਸੀਂ ਬੱਚੇ ਨੂੰ ਪਿੰਡ 'ਚ ਕੋਈ ਖੇਡਣ ਨਹੀਂ ਭੇਜ ਸਕਦੇ ਤੇ ਮਤਲਬ ਹਰ ਵਕਤ ਸਾਨੂੰ ਅਬਦੀ ਵੀ ਚਿੰਤਾ ਰਹਿਣੀ ਹੈ ਵੀ ਕੀ ਸਾਡੇ ਨਾਲ ਕਰ ਦੇਣਾ ਚਿੰਤਾ ਤਾਂ ਸਾਨੂੰ ਉਹਨਾਂ ਨੂੰ ਕੀ ਖਤਰਾ ਦੇਖੋ ਇਹ ਤੁਸੀਂ ਦੇਖੋ ਵੀ ਜਦੋਂ ਆਮ ਕਹਿ ਰਹੇ ਨੇ ਸਰੇਮ ਵੀ ਬੱਚਾ ਸਾਡਾ ਵੀ ਪੈਸੇ ਦੇ ਕੇ ਮਰਵਾਇਆ ਹਾਲਾਂਕਿ ਸਾਡੇ ਤੇ ਦੋਸ ਲਾ ਰਹੇ ਨੇ ਵੀ ਸਾਨੂੰ ਇਹਦੇ ਵਿੱਚ ਮਤਲਬ ਅਸੀਂ ਗੁਰੂ ਘਰ ਦੇ ਵਿੱਚ ਬੈਠਾ ਮੈਂ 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 ਤਾਂ ਕਹਿੰਨਾ ਵੀ ਮੈਂ ਸੌਂਕ ਆ ਕੇ ਕਹਿ ਸਕਦਾ ਵੀ ਮੈਂ ਵੀ ਸਾਨੂੰ ਕੋਈ ਪਤਾ ਹੀ ਨਹੀਂ ਤੇ ਉਹਦਾ ਵੀ ਵੀ ਜਸਪ੍ਰੀਤ ਐ ਉਸ ਵੇਲੇ ਤੱਕ ਜਦੋਂ ਤੱਕ ਸ਼ਾਮ ਤੱਕ ਵੀ ਉਹ ਹੈ ਵੀ ਅਸੀਂ ਪੈਸੇ ਦੇਣ ਤਾਂ ਦੂਰ ਦੀ ਗੱਲ ਐ ਵੀ ਅਸੀਂ ਮਰਵਾਉਣਾ ਕਿਉਂ ਤੀ ਜੇ ਸਾਨੂੰ ਪਤਾ ਵੀ ਲੱਗ ਜਾਂਦਾ ਵੀ ਇਹ ਇਹ ਮੁੰਡਾ ਜਸਪ੍ਰੀਤ ਆ ਸਾਡਾ ਤਾਂ ਤਾਂ ਮੈਂ ਇਹਨਾਂ ਕੋਲੇ ਆਪੇ ਜਾ ਕੇ ਕਹਿੰਦਾ ਜੀ ਵੀ ਵੀ ਤੁਸੀਂ ਆਹ ਹੋ ਗਈ ਭਾਈ ਆਪਣੇ ਬੱਚੇ ਤੋਂ ਗਲਤੀ ਹੋ ਗਈ ਤੁਸੀਂ ਜਾਓ ਇਸ ਤਰ੍ਹਾਂ ਲਿਆਓ ਬੱਚੇ ਨੂੰ ਵੀ ਕੋਈ ਗੱਲ ਨਹੀਂ ਗਲਤੀ ਕਰ ਲਈ ਨਵੀਂ ਉਮਰ ਆ ਬੱਚੇ ਦੀ ਕੋਈ ਗੱਲ ਨਹੀਂ ਮੈਂ ਤਾਂ ਆਪ ਕਹਿ ਦੇਣਾ ਸੀ ਅੱਜ ਕੱਠ ਦੇ ਵਿੱਚ ਬੁਲਾਇਆ ਸੀ ਅੱਜ ਕੱਠ ਦੇ ਵਿੱਚ ਬੁਲਾਇਆ ਸੀ ਜੀ ਪਹਿਲਾਂ ਵੀ ਕਿਹਾ ਸੀ ਸੀ ਪੰਚਾਇਤ ਨੂੰ ਜਦੋਂ ਦੂਜੀ ਵੀਡੀਓ ਪਾਈ ਉਹਨਾਂ ਨੇ ਸਾਡਾ ਨਾਂ ਲਿਆ ਤੇ ਮਤਲਬ ਕਿਹਾ ਸੀ ਵੀ ਬਲਾਬ ਹੋ ਵੀ ਉਹਨਾਂ ਕੋਲੇ ਜੇ ਕੋਈ ਸਬੂਤ ਹੈਗਾ ਦੱਸਣ ਬੇਸੀ ਪੰਚਾਇਤ ਦੇ ਵਿੱਚ ਅਸੀਂ ਵੀ ਦੱਸਾਂਗੇ ਪਿੰਡ ਦੇ ਲੋਕਾਂ ਨੂੰ ਸੱਚਾਈ ਦਾ ਪਤਾ ਲੱਗਣਾ ਚਾਹੀਦਾ ਵੀ ਵੀ ਪੈਸੇ ਦੇ ਕੇ ਵਾਲੀ ਜਿਹੜੀ ਗੱਲ ਸਾਡੇ ਤੇ ਦੋਸ਼ ਲਾਉਂਦੇ ਨੇ ਪਿੰਡ ਦੇ ਲੋਕਾਂ ਨੂੰ ਸੱਚਤਾ ਪਤਾ ਲੱਗੇ ਹੁਣ ਅਸੀਂ ਆ ਹੀ ਅੱਜ ਤੁਹਾਨੂੰ ਬੁਲਾਇਆ ਵੀ ਮੇਰੇ ਪਿੰਡ ਦੇ ਲੋਕਾਂ 'ਚ ਅੱਜ ਬੁਲਾਇਆ ਸੀ ਸਰਪੰਚ ਸਾਹਿਬ ਨੂੰ ਕਿਹਾ ਤੇ ਉਹ ਨਹੀਂ ਆਏ ਹੁੰਦੇ ਨਹੀਂ ਕਿ ਕੈਮਰੇ 'ਚ ਮੈਨੂੰ ਦੱਸੋ ਆ ਕੇ ਕੀ ਆ ਵੀ ਜਿਹੜਾ ਤੁਸੀਂ ਪਾਉਨੇ